ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel B S motor Barnala ਤੇ ਮੈਂ ਬਿੱਟੂ ਚਹਲ। ਗੱਡੀ ਆ ਜੀ marutisuzuki ਦੀ Swift ਤੇ ਕੰਮ ਕਰਵਾਉਣ ਵਾਸਤੇ ਪਹੁੰਚੀ ਆ ਆਪਣੇ ਕੋਲੇ ਡੇਰਾਬੱਸੀ ਤੋਂ। ਇਸ ਗੱਡੀ ਦੀ ਫਰੰਟ ਵਿੰਡੋ ਬੁਰੀ ਤਰ੍ਹਾਂ ਡੈਮੇਜ ਆ, ਤੁਸੀਂ ਦੇਖ ਸਕਦੇ ਹੋ, ਤੇ ਪਿੱਲਰ ਵੀ ਡੈਮੇਜ ਹੋ ਗਿਆ ਤੇ ਫਰੰਟ ਗਲਾਸ ਇਹਦਾ ਜਿਹੜਾ ਹੈਗਾ ਟੁੱਟ ਗਿਆ ਤੇ ਬੈਕ ਵਿੰਡੋ ਤੇ ਰਨਿੰਗ ਬੋਰਡ ਇਸ ਗੱਡੀ ਦਾ ਆਪਾਂ ਇਹ ਕੰਮ ਕਰਕੇ ਦੇਣਾ। ਤੇ ਫਰੰਟ ਬੰਪਰ ਇਸ ਗੱਡੀ ਦਾ ਪਹਿਲਾਂ ਰੀਪੇਂਟ ਹੋਇਆ, ਪਰ ਉਹਦੇ ਕਲਰ ਦਾ ਥੋੜ੍ਹਾ ਫਰਕ ਹੋਣ ਕਰਕੇ ਕਸਟਮਰ ਦੀ ਡਿਮਾਂਡ ਸੀ ਕਿ ਇਸ ਬੰਪਰ ਨੂੰ ਵੀ ਆਪਾਂ ਦੁਬਾਰਾ ਕਰਨਾ। ਫਰੰਟ ਵਿੰਡੋ ਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਸੀ, ਜਿਹੜੀ ਕਿ ਆਪਾਂ ਨੂੰ ਨਵੀਂ ਹੀ ਪਾਉਣੀ ਪੈਣੀ ਸੀ, ਹੋਰ ਕੋਈ ਹੱਲ ਨਹੀਂ ਸੀਗਾ ਇਹਦਾ। ਤੇ ਜਿਹੜਾ ਪਿੱਲਰ ਹੈਗਾ, ਪਿੱਲਰ ਦਾ ਜਿਹੜਾ ਡੈਂਟ ਕੱਢਣਾ ਆਪਾਂ ਉਹ ਇਲੈਕਟ੍ਰੋਨਿਕ ਫੂਲਰ ਦੇ ਨਾਲ ਬਹੁਤ ਸੋਹਣਾ ਡੈਂਟ ਨਿਕਲਦਾ ਬਿਨਾਂ ਕਿਸੇ ਕੱਟੇ ਵੱਢੇ ਤੋਂ। ਬਹੁਤ ਵਧੀਆ ਚੀਜ਼ ਹੈ ਇਹ, ਵਧੀਆ ਕੰਮ ਹੁੰਦਾ ਇਹਦੇ ਨਾਲ। ਤੇ ਬਾਕੀ ਜਿੱਦਾਂ ਦਾ ਵੀ ਸਾਰਾ ਕੰਮ A to Z ਚੱਲਣਾ, ਪੇਂਟ ਜੋਬ ਦਾ ਕੰਮ ਜਿਹੜਾ ਵੀ ਹੋਣਾ, ਜਿੱਦਾਂ ਹੋਣਾ ਉੱਦਾਂ ਹੀ ਆਪਾਂ ਤੁਹਾਨੂੰ ਸਾਰਾ ਦਿਖਾਉਣਾ। ਲਗਾਤਾਰ ਬਣੇ ਰਹੋ। ਤੇ ਗੱਡੀ ਬਹੁਤ ਸੋਹਣੀ ਤਿਆਰ ਹੋਈ ਆ, ਲਾਸਟ ਦੇ ਵਿੱਚ ਫਾਈਨਲ ਵੀਡੀਓ ਤੁਹਾਡੇ ਸਾਹਮਣੇ ਆਉਣੀ ਆ। ਬਿਲਕੁਲ ਜ਼ੀਰੋ ਜੱਜਮੈਂਟ ਵਾਲਾ ਕੰਮ ਹੋਇਆ, ਲਗਾਤਾਰ ਬਣੇ ਰਹੋ। ਡੈਂਟਿੰਗ ਦਾ ਕੰਮ ਜਿਹੜਾ ਹੈਗਾ ਖਤਮ ਹੋ ਗਿਆ ਤੇ ਹੁਣ ਇਸ ਗੱਡੀ ਦਾ ਆਪਣਾ ਪੇਂਟਿੰਗ ਦਾ ਕੰਮ ਸਟਾਰਟ ਹੋ ਜਾਣਾ। ਤੇ ਬੈਕ ਵਿੰਡੋ ਮੈਂ ਤੁਹਾਨੂੰ ਦਿਖਾ ਸਕਦਾ, ਤੇ ਇਹਦੀ ਡੈਂਟਿੰਗ ਆ ਜਿਹੜੀ ਉਹ ਹੋ ਚੁੱਕੀ ਆ, ਤੇ ਫਰੰਟ ਵਿੰਡੋ ਆਪਾਂ ਜਿਹੜੀ ਹੈਗੀ ਆ ਨਵੀਂ ਪਾਈ ਆ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਤੇ ਆਰਟਿਕ ਪਰਲ ਵਾਈਟ ਗੱਡੀ ਦਾ ਜਿਹੜਾ ਸ਼ੇਡ ਆ, ਪਰਲ ਵਾਈਟ ਸ਼ੇਡ ਆ ਗੱਡੀ ਦਾ, ਤੇ ਸੋਹਣੀ ਕਲਰ ਮੈਚਿੰਗ ਕਰਕੇ ਦੇਣੀ ਆ ਆਪਾਂ। ਬੜੀ ਦੂਰ ਤੋਂ ਕਸਟਮਰ ਆਪਣੇ ਕੋਲੇ ਬੜੀ ਆਸ ਲੈ ਕੇ ਪਹੁੰਚਿਆ ਬਾਈ, ਡੇਰਾਬੱਸੀ ਤੋਂ ਗੱਡੀ ਆਪਣੇ ਕੋਲੇ ਪਹੁੰਚੀ ਆ। ਲਗਾਤਾਰ ਬਣੇ ਰਹੋ। ਮੌਸਮ ਦੀ ਥੋੜ੍ਹੀ ਜਿਹੀ ਖਰਾਬੀ ਚੱਲ ਰਹੀ ਹੈਗੀ, ਜਿਹਦੇ ਕਰਕੇ ਥੋੜ੍ਹਾ ਜਿਹਾ ਕੰਮ ਸਲੋ ਹੋਇਆ ਹੋਇਆ ਗਾ, ਪਰ ਕੋਈ ਗੱਲ ਨਹੀਂ, ਜਿੱਦਾਂ ਵੀ ਸਾਰਾ ਚੱਲ ਰਿਹਾ ਆਪਾਂ ਉੱਦਾਂ ਹੀ ਹੌਲੀ ਹੌਲੀ ਚਲਾਈ ਰੱਖਣਾ। ਤੇ ਕੰਮ ਦੋ ਚਾਰ ਦਿਨ ਲੇਟ ਹੋ ਜੂ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਕੰਮ ਦਾ ਜਿਹੜਾ ਹੈਗਾ ਆਪਾਂ ਐਂਡ ਹੀ ਕਰਾਉਣਾ, ਸੋਹਣਾ ਕੰਮ ਕਰਕੇ ਦੇਣਾ ਕਸਟਮਰ ਨੂੰ। ਪਲਿਸਟਰ ਪੁੱਟੀ ਦੇ ਵਿੱਚ ਗਰਾਊਂਡ ਤਿਆਰ ਹੋ ਚੁੱਕੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਡੈਮੇਜ ਜਿਹੜੀ ਡਾਈ ਆ, ਕੋਰਾਂ ਜਿਹੜੀਆਂ ਡੈਮੇਜ ਹੋ ਗਈਆਂ ਸੀ, ਬਿਲਕੁਲ ਉੱਦਾਂ ਦੀ ਸ਼ੇਪ ਤਿਆਰ ਕੀਤੀ ਆ। ਮੈਂ ਤੁਹਾਨੂੰ ਬਿਲਕੁਲ ਨੇੜੇ ਕਰਕੇ ਦਿਖਾ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਗੱਡੀ ਦੇ ਉੱਪਰ ਗ੍ਰੇ ਪ੍ਰਾਈਮਰ ਜਿਹੜਾ ਹੈਗਾ ਉਹ ਅਪਲਾਈ ਕਰਾਂਗੇ। ਗ੍ਰੇ ਪ੍ਰਾਈਮਰ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਇਹਦੇ ਉੱਪਰ ਟੂ ਕੇ ਦਾ ਵਾਈਟ ਪ੍ਰਾਈਮਰ। ਕੋਈ ਵੀ ਕੰਮ ਆਪਾਂ ਜਦੋਂ ਕਰਦੇ ਹਾਂ, ਕਿਸੇ ਵੀ ਗੱਡੀ ਦਾ ਪੇਂਟ ਦਾ ਕੰਮ, ਟੂ ਕੇ ਦੇ ਪ੍ਰਾਈਮਰ ਤੋਂ ਬਿਨਾਂ ਆਪਾਂ ਉਹਦੇ ਉੱਪਰ ਫਾਈਨਲ ਕੋਟ ਅਪਲਾਈ ਨਹੀਂ ਕਰਦੇ। ਕਿਉਂ? ਜਦੋਂ ਟੂ ਕੇ ਦਾ ਪ੍ਰਾਈਮਰ ਲੱਗ ਜਾਂਦਾ ਨਾ ਗੱਡੀ ਦੇ ਉੱਪਰ, ਉਹਦੇ ਨਾਲ ਵੀਰੇ ਇਹਦੀ ਜਿਹੜੀ ਲਾਈਫ ਆ ਪੇਂਟ ਦੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਟੂ ਕੇ ਦੇ ਪ੍ਰਾਈਮਰ ਤੋਂ ਬਿਨਾਂ ਆਪਾਂ ਕਦੇ ਵੀ ਕਿਸੇ ਗੱਡੀ ਦੇ ਉੱਪਰ ਫਾਈਨਲ ਕੋਟ ਆ ਜਿਹੜਾ ਉਹ ਅਪਲਾਈ ਨਹੀਂ ਕੀਤਾ, ਤੇ ਗ੍ਰੇ ਪ੍ਰਾਈਮਰ ਤੋਂ ਬਾਅਦ ਟੂ ਕੇ ਦਾ ਪ੍ਰਾਈਮਰ ਲੱਗਣਾ ਵਾ। ਬਹੁਤ ਸੋਹਣਾ ਕੰਮ ਗੱਡੀ ਦਾ ਲਗਾਤਾਰ ਚੱਲ ਰਿਹਾ ਤੇ ਦੀਪੂ ਲਾ ਰਿਹਾ ਗ੍ਰੇ ਪ੍ਰਾਈਮਰ ਗੱਡੀ ਦੇ ਉੱਪਰ। ਬਹੁਤ ਮਿਹਨਤੀ ਬੱਚਾ ਸਾਡਾ ਇਹ, ਤੇ ਕੰਮ ਦੇ ਵਿੱਚ ਬੜਾ ਇੰਟਰਸਟ ਰੱਖਦਾ। ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਬਿਲਕੁਲ ਖਤਮ। ਕਰੋ ਜੀ ਚੈੱਕ ਗੱਡੀ ਦੀ ਫਾਈਨਲ ਵੀਡੀਓ। ਕਿਉਂ ਪਵਾਤੀ ਧੱਕ ਚੈਂਪੀਅਨ, ਕਿਆ ਬਾਤਾਂ ਨੇ ਜੀ। ਬਿਲਕੁਲ ਜ਼ੀਰੋ ਜੱਜਮੈਂਟ ਵਾਲਾ ਕੰਮ ਤੇ ਬਹੁਤ ਸੋਹਣੀ ਕਲਰ ਮੈਚਿੰਗ ਤੇ ਫਿਨਿਸ਼ਿੰਗ। ਕਸਟਮਰ ਜਦੋਂ ਗੱਡੀ ਲੈਣ ਆਇਆ, ਕਹਿੰਦਾ ਬਾਈ ਤੁਸੀਂ ਕਮਾਲ ਹੀ ਕਰਤੀ ਯਾਰ। ਇਮੋਸ਼ਨਲ ਸੀ ਬਾਈ ਜਿਸ ਦਿਨ ਗੱਡੀ ਛੱਡ ਕੇ ਗਿਆ ਗਾ, ਪਰ ਜਦੋਂ ਗੱਡੀ ਲੈਣ ਆਇਆ ਕਹਿੰਦਾ ਬਾਈ ਤੁਸੀਂ ਕਮਾਲ ਕਰਤੀ, ਬਹੁਤ ਸੋਹਣਾ ਕੰਮ ਹੋਇਆ, ਜਿੱਦਾਂ ਦੀ ਮੈਂ ਉਮੀਦ ਲਾਈ ਸੀ ਉੱਦਾਂ ਦਾ ਹੀ ਕਹਿੰਦਾ ਕੰਮ ਹੋਇਆ। ਬਾਈ ਆਪਾਂ ਕੰਮ ਦੇ ਵਿੱਚ ਬਿਲਕੁਲ ਵੀ ਜਿਹੜੀ ਹੈਗੀ ਆ ਅਲਗਰਜ਼ੀ ਕੁਤਾਹੀ ਨਹੀਂ ਕਰਦੇ, ਟਾਈਮ ਚਾਹੇ ਜਿੰਨਾ ਮਰਜ਼ੀ ਲੱਗ ਜੇ, ਪਰ ਕੰਮ ਇੱਦਾਂ ਹੀ ਪੂਰਾ ਸਿਰਾ ਕਰਵਾ ਕੇ ਦੇਣਾ ਹੁੰਦਾ ਆਪਾਂ। ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਕੰਮ ਬਹੁਤ ਸੋਹਣਾ ਹੋਇਆ ਗੱਡੀ ਦਾ। ਜਿਵੇਂ ਇੰਨਾ ਟਾਈਮ ਕਸਟਮਰ ਨੇ ਪੇਸ਼ੈਂਸ ਰੱਖੀ, ਟਿਕਾ ਰੱਖਿਆ ਉਹਨਾਂ ਨੇ, ਚੱਲਦੇ ਕੰਮ ਦੇ ਵਿੱਚ ਆਪਾਂ ਨੂੰ ਡਿਸਟਰਬ ਨਹੀਂ ਕੀਤਾ, ਫਿਰ ਵੀ ਕੰਮ ਬਹੁਤ ਸੋਹਣਾ ਹੋਇਆ। ਫਾਈਨਲ ਵੀਡੀਓ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਤੁਹਾਨੂੰ ਆਪਣਾ ਕੀਤਾ ਹੋਇਆ ਕੰਮ ਲੱਗਿਆ ਵਧੀਆ ਤੇ ਮੇਰਾ ਵੀਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਤੁਸੀਂ ਰਾਏ ਸਲਾਹ ਜ਼ਰੂਰ ਦਿਓ। ਅਗਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਉਹ ਵੀ ਦੱਸਿਓ, ਆਪਾਂ ਉਹਦੇ ਵਿੱਚ ਵੀ ਸੁਧਾਰ ਲੈ ਕੇ ਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਵੀ ਤੁਹਾਡੀ ਸੁਣੀ ਜਾਊਗੀ ਤੇ ਮੰਨੀ ਜਾਊਗੀ। ਤੇ ਨਾਲ ਦੀ ਨਾਲ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ thank you.